ਇਹ ਬੜਾ ਪਿੱਛੇ ਰੌਲਾ ਚੱਲ ਰਿਹਾ ਵੀ ਭਗਤ रविदास ਜੀ ਨੂੰ ਸਤਿਗੁਰੂ ਕਹੀਏ ਕਿ ਭਗਤ ਕਹੀਏ ਭਗਤ ਉਹਨਾਂ ਨੂੰ ਗੁਰੂ ਸਾਹਿਬ ਨੇ ਕਿਹਾ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਸਾਹਿਬ ਨੇ ਬਾਣੀ ਭਗਤ ਰਵਿਦਾਸ ਜੀਓ ਕੀ ਭਗਤ ਸ਼ਬਦ ਵਰਤਿਆ रविदास ਮਹਾਰਾਜ ਲਈ ਪਰ ਸਤਿਗੁਰੂ ਜੇ ਸਿੱਖ ਕੌਮ ਵੀ ਚਾਵੇ ਇਹਦਾ ਰੌਲਾ ਪਾਣਾ ਨਹੀਂ ਚਾਹੀਦਾ ਵੈਸੇ ਕਿਉਂਕਿ ਬਹੁਤ ਬੰਦੇ ਅੱਡ ਹੋ ਰਹੇ ਨੇ ਇਹਨੂੰ ਬੇਸ ਬਣਾ ਕੇ ਨਾ ਗੇਮ ਖੇਡਦੀ ਐ ਇਕੱਲਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹਟਾਤਾ ਚਲੋ ਬਾਣੀ ਰਵਿਦਾਸ ਜੀ ਦੀ ਐ ਉਹ ਉਥੇ ਪ੍ਰਕਾਸ਼ ਕਰ ਲਈ ਮਾੜੀ ਗੱਲ ਨਹੀਂ ਚਲੋ ਜੋ ਹੋ ਰਿਹਾ ਪਰ ਇਹਦੇ ਨਾਲ ਫਰਕ ਪੈ ਗਿਆ ਧਿਆਨ ਇਹ ਰੱਖਣਾ ਪੈਣਾ ਸੀ ਵੀ ਜੇ ਸਤਗੁਰੂ ਕਹਿ ਕੇ ਸਾਰੀ ਉਹ ਕੌਮ ਖੁਸ਼ ਹੁੰਦੀ ਐ ਤੇ ਸਤਗੁਰੂ ਸ਼ਬਦ ਕਹਿ ਦੇਣਾ ਚਾਹੀਦਾ ਵੀ ਹਾਂ ਵੀ ਪੱਕਾ ਹੀ ਸਤਗੁਰੂ ਗਿਆ ਕਰੋ ਭਗਤ ਗੁਰਬਾਣੀ ਦੇ ਵਿੱਚ ਹੁਣ ਜੇ ਆਪਾਂ ਸੋਚੀਏ ਵੀ ਰਵਦਾਸ ਮਹਾਰਾਜ ਨੂੰ ਭਗਤ ਲਿਖਿਆ ਤੇ ਸਤਪੁਰਾਂ ਦੇ ਨਾਂ ਨਾਲ ਤੇ ਗੱਲਾ ਹੀ ਨਾਂ ਨਿਕਲਾਇਆ ਉਹਨਾਂ ਨੇ ਆਪਣੇ ਆਪ ਨੂੰ ਗੁਰੂ ਅਰਜਨ ਦੇਵ ਜੀ ਵੀ ਨਾਨਕ ਹੀ ਕਹਿੰਦੇ ਨੇ ਗੁਰੂ ਰਾਮਦਾਸ ਜੀ ਵੀ ਨਾਨਕ ਕਹਿੰਦੇ ਨੇ ਮਹ ਲਾ ਹੀ ਲਾਇਆ ਗੱਲਾ ਹੁਣ ਆਪਾਂ ਜੇ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਆਪਣੇ ਆਪ ਨੂੰ ਨਾਨਕ ਕਿਹਾ ਇਹਦਾ ਮਤਲਬ ਅਸੀਂ ਨਾਨਕ ਤੇ ਨਹੀਂ ਦਾ ਅਸੀਂ ਅਰਜਨ ਤੇ ਨਹੀਂ ਕਹਿਣਾ ਅਸੀਂ ਕੀ ਕਹਿੰਨੇ ਆ ਧੰਨ ਗੁਰੂ ਅਰਜਨ ਦੇਵ ਜੀ ਅਸੀਂ ਰਿਸਪੈਕਟ ਦਿੰਨੇ ਅਸੀਂ ਆਪਣੀ ਰਿਸਪੈਕਟ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਜੀ ਸਤਿਗੁਰੂ ਗੁਰੂ ਰਾਮਦਾਸ ਜੀ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਕਹਿੰਨੇ ਆ ਤੇ ਜੇ ਇੰਨੇ ਨਾਲ ਉਹ ਮਸਲਾ ਹੱਲ ਹੁੰਦਾ ਕੀ ਫਰਕ ਪੈਂਦਾ ਸਤਿਗੁਰੂ ਗੁਰੂ ਰਵਿਦਾਸ ਕਹਿ ਲੋ ਸਤਿਗੁਰੂ ਕਬੀਰ ਕਹਿ ਲੋ ਜਿਨ੍ਹਾਂ ਦੀ ਬਾਣੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਉਹਨਾਂ ਦੇ ਵਿਚਾਰ ਜਿਹੜੇ ਨੇ ਉਹਨਾਂ ਨੂੰ ਅਸੀਂ ਸਤਿਗੁਰੂ ਕਹਿੰਦੇ ਆ ਸੱਚਾ ਗਿਆਨ ਕਹਿੰਦੇ ਆ ਤੇ ਭਾਰਤੀ ਸੱਭਿਆਤਾ ਦੇ ਵਿੱਚ ਟੀਚਰ ਨੂੰ ਗੁਰੂ ਕਿਹਾ ਜਾਂਦਾ ਹੈ ਭਾਰਤ ਦੇ ਵਿੱਚ ਟੀਚਰ ਨੂੰ ਗੁਰੂ ਕਹਿੰਦੇ ਆ ਅਸਲ ਤੇ ਵੱਡੀ ਗੱਲ ਗਿਆਨ ਹੈ ਜਿਹੜਾ ਉਹਨਾਂ ਨੇ ਦਿੱਤਾ ਹੈ ਸਤਿਗੁਰੂ ਉਹ ਹੈ ਜਿਹੜਾ ਉਹਨਾਂ ਨੇ ਗਿਆਨ ਦਿੱਤਾ ਹੈ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਨੇ ਜਿਹੜਾ ਇਹਨਾਂ ਨੇ ਗਿਆਨ ਦਿੱਤਾ ਹੈ ਉਹ ਹੈ ਸੱਚਾ ਗਿਆਨ ਸਤਿਗੁਰੂ ਪਰ ਭਾਰਤੀ ਸਭਿਆਤਾ ਮੁਤਾਬਕ ਜੇ ਟੀਚਰ ਦੇ ਤੌਰ ਤੇ ਗੁਰੂ ਸ਼ਬਦ ਗੁਰੂ ਨਾਨਕ ਲਈ ਅਸੀਂ ਵਰਤਦੇ ਆਂ ਸਤਿਗੁਰੂ ਗੁਰੂ ਨਾਨਕ ਸਤਿਗੁਰੂ ਗੁਰੂ ਅੰਗਦ ਸਾਹਿਬ ਸਤਿਗੁਰੂ ਗੁਰੂ ਅਰਜਨ ਦੇ ਤੇ ਸਤਿਗੁਰੂ ਰਵਿਦਾਸ ਜੀ ਕੀ ਫਰਕ ਪੈਣ ਲੱਗਾ ਏਕਾ ਤੇ ਬਣਿਆ ਰਵੇ ਘਟ ਤੋਂ ਘਟ ਅੱਡ ਡੋਹਣ ਨਾਲੋਂ ਹੁਣ ਦੇ ਖਿੱਲਰ ਚੱਲੇ ਸਾਰੇ ਇਸ ਗੱਲ ਦਾ ਐਡਾ ਮੁੱਦਾ ਛਿੜ ਕੇ ਇਹਦੇ ਹੋ ਹੀ ਗਿਆ ਡੱਡ ਹੋ ਚੱਲਿਆ ਸਾਰਾ ਕੁਝ ਥੋੜੇ ਜੇ ਸਿੱਖ ਸੀ ਸਾਰੇ ਸਿੱਖ ਤੇ ਹੈ ਨੇ ਉਹ ਕਹਿੰਦੇ ਸਾਡੇ ਆਪਣਿਆਂ ਨੂੰ ਸਤਿਗੁਰੂ ਕਹਿੰਦੇ ਨੇ ਗੁਰੂ ਨਾਨਕ ਨੂੰ ਸਤਿਗੁਰੂ ਕਹਿੰਦੇ ਨੇ ਆਪਣਿਆਂ ਨੂੰ ਕਹਿੰਦੇ ਨੇ ਸਾਡੇ ਨਾਲ ਸਾਨੂੰ ਵੀ ਬਾਹਰ ਜਾਤਾਂ ਪਾਤਾਂ ਸਾਡੇ ਨਾਲ ਫਰਕ ਰੱਖਦੇ ਐ ਸਾਡੀਆਂ ਪੰਗਤਾਂ ਬਾਹਰ ਲਾਉਂਦੇ ਐ ਸਾਡੇ ਨਾਲ ਤੇਰ ਮੇਰ ਕਰਦੇ ਐ ਜੱਟ ਵੱਡੀਆਂ ਬਰਾਦਰੀਆਂ ਨੇ ਸਾਨੂੰ ਬਾਹਰ ਰੱਖਦੇ ਐ ਇਹਨਾਂ ਨੇ ਸਾਡੇ ਭਗਤਾਂ ਸਾਡੇ ਸਾਧੂਆਂ ਨੂੰ ਵੀ ਸਤਿਗੁਰੂ ਨਹੀਂ ਕਹਿੰਦੇ ਇਹ ਸਾਡੇ ਫਰਕ ਇਹ ਉਹਨਾਂ ਦੇ ਦਿਮਾਗ 'ਚ ਇਹ ਚੀਜ਼ ਫਿੱਟ ਹੋ ਗਈ ਨਾ ਹੁਣ ਇਹ ਫਿੱਟ ਹੋ ਗਈ ਹੁਣ ਹੋ ਗਈ ਫਿੱਟ ਹੁਣ ਦਿਮਾਗ 'ਚ ਇਹ ਫਿੱਟ ਹੋ ਰਿਹਾ ਵੀ ਸਾਡੇ ਨਾਲ ਹੀ ਫਰਕ ਨਹੀਂ ਕਰਦੇ ਸਾਡੇ ਸਤਿਗੁਰੂ ਨਾਲ ਵੀ ਕਰਦੇ ਨੇ ਇਹ ਜਾਤ ਪਾਤ ਕਰਕੇ ਕਰਦੇ ਨੇ ਤੇ ਜੇ ਇਹ ਗੱਲ ਦਿਮਾਗ 'ਚ ਆ ਹੀ ਗਈ ਹੈ ਤੇ ਕੱਢ ਦਿਓ ਜਿਹੜੇ ਬਾਹਰ ਪੰਗਤਾਂ ਲਾਈਆਂ ਸੀ ਉਹਨਾਂ ਨੂੰ ਅੰਦਰ ਲੈ ਆਓ ਜਿਹੜੇ ਬਾਹਰ ਭਾਉਂਦੇ ਹੁੰਦੇ ਸੀ ਹੁਣ ਅੰਦਰ ਭਾਣਾ ਸ਼ੁਰੂ ਕਰੋ ਜਿਹੜੇ ਕਮੇਟੀਆਂ ਜੀ ਸੀ ਨਹੀਂ ਦੇ ਕਮੇਟੀਆਂ 'ਚ ਲੈਣਾ ਸ਼ੁਰੂ ਕਰ ਲਓ ਜਿਹੜੀਆਂ ਪੰਕਤਾ ਅੱਡ-ਅੱਡ ਲਾਈਆਂ ਸੀ ਉਹਨਾਂ ਨੂੰ ਵਾਪਸ ਪੰਕਤਾ ਚ ਲੈ ਆਓ ਤੇ ਜੇ ਸਤਿਗੁਰੂ ਨਹੀਂ ਸੀ ਕਹਿੰਦੇ ਤੇ ਸਤਿਗੁਰੂ ਕਹਿਣ ਲੱਗ ਜਾਓ ਜੇ ਮਸਲਾ ਹੱਲ ਹੁੰਦਾ ਤੇ ਕਰ ਲੈਣਾ ਚਾਹੀਦਾ ਕੋਈ ਫਰਕ ਨਹੀਂ ਪੈਂਦਾ ਰਿਸਪੈਕਟ ਦੇ ਦਿਓ ਮੈਂ ਤਾਂ ਕਹਿੰਦਾ ਸਾਰਿਆਂ ਨੂੰ ਵੀ ਕਹਿ ਦਿਓ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ ਨਹੀਂ ਪੈਂਦਾ ਤੇ ਸਾਡੇ ਅੰਦਰ ਦੀ ਭਾਵਨਾ ਹੁੰਦੀ ਹੈ ਅਸੀਂ ਅਸੀਂ ਰਿਸਪੈਕਟ ਦੇ ਨਾਲ ਸ਼ਬਦ ਵਰਤਦੇ ਆਂ ਅਸੀਂ ਇਹ ਵਰਤਦੇ ਆਂ ਸ਼ਬਦ ਸਤਿਗੁਰੂ ਜਿਹਦਾ ਮੰਨਣ ਵਾਲੇ ਇਹ ਮੰਨਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਲਿਖਿਆ ਤਾਂ ਅਰਦਾਸ ਜਿਹੜੀ ਆਪਾਂ ਪੌੜੀ ਪੜ੍ਹਦੇ ਆਂ ਹੁਣ ਜੇ ਅਰਦਾਸ ਵਿੱਚ ਵੀ ਪੜ੍ਹਦੇ ਆਂ ਉਹਦੇ ਵਿੱਚ ਸ਼੍ਰੀ ਹਰਿ ਕ੍ਰਿਸ਼ਨ ਤੇ ਆਈ ਹੈ ਸਤਿਗੁਰੂ ਨਹੀਂ ਲਾਇਆ ਕਿੰਨੇ ਨਹੀਂ ਲਾਇਆ ਭਲਾ ਜੇ ਇਹਨਾਂ ਦੇ ਮੁਤਾਬਕ ਵਿੱਚ ਵੇਖੀਏ ਤੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਮੰਨਦੇ ਨੇ ਨਾ ਤੇ ਉਥੇ ਕੱਲਾ ਕੀ ਲਿਖਿਆ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਰਿਠੇ ਸਭ ਦੁੱਖ ਜਾਏ ਸਤਿਗੁਰੂ ਲਾਇਆ ਉੱਥੇ ਨਹੀਂ ਲਾਇਆ ਪਰ ਆਪਾਂ ਕੀ ਕਹਿੰਨੇ ਆ ਭਲਾ ਸਤਿਗੁਰੂ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਕੱਲਾ ਹੀ ਅਰਜਨ ਗਿਆ ਨਾ ਸਤਿਗੁਰੂ ਅਰਜਨ ਦੇਵ ਜੀ ਗਿਆ ਕਿਤੇ ਨਹੀਂ ਗਿਆ ਹਰ ਗੋਬਿੰਦ ਸਤਿਗੁਰੂ ਹਰ ਗੋਬਿੰਦ ਸਾਹਿਬ ਕਿਹਾ ਨਹੀਂ ਗਿਆ ਜੇ ਅਰਦਾਸ ਇਹ ਮੰਨੀ ਜਾਂਦੀ ਹੈ ਵੀ ਗੁਰੂ ਗੋਬਿੰਦ ਸਿੰਘ ਦੀ ਰਚਨਾ ਹੈ ਇਹ ਪਹਿਲੀ ਪੜਦੇ ਆ ਜਿਹੜੀ ਤੇ ਫਿਰ ਕੀ ਫਰਕ ਪੈਂਦਾ ਯਾਰ ਜੇ ਅਸੀਂ ਸਤਗੁਰੂ ਪਿਆਰ ਨਾਲ ਗੁਰੂ ਹਰਿਕ੍ਰਿਸ਼ਨ ਗੁਰੂ ਹਰ Rai ਸਾਹਿਬ ਕਹਿੰਨੇ ਆ ਤੇ ਸਤਗੁਰੂ ਗੁਰੂ ਰਵਿਦਾਸ ਕਹਿ ਦਿਓ ਕੀ ਫਰਕ ਪੈਣ ਲੱਗਿਆ ਰਿਸਪੈਕਟ ਦਿਓ ਇਹਨੇ ਨਾਲ ਖੁਸ਼ੀ ਮਿਲਦੀ ਹੈ ਕਿਸੇ ਨੂੰ ਤੇ ਸਾਨੂੰ ਵੀ ਖੁਸ਼ ਹੋਣਾ ਚਾਹੀਦਾ ਕੋਈ ਫਰਕ ਨਹੀਂ ਪੈਂਦਾ ਭਾਰਤੀ ਸਭਿਆਤਾ ਵਿੱਚ ਅੱਜ ਤੱਕ ਗੁਰੂ ਜੀ ਹੁਣ ਆਪਾਂ ਕਈ ਵਾਰੀ ਜਾਈਏ ਨਾ ਉਧਰਲੇ ਪਾਸੇ ਨੂੰ ਆਪਣੇ ਨੂੰ ਨਿਕਲ ਜੀਏ ਸਾਊਥ ਵਾਲੇ ਪਾਸੇ ਉਹ ਕਹਿਣਗੇ ਗੁਰੂ ਜੀ ਕਿਧਰੋਂ ਆਏ ਨੇ ਸਾਨੂੰ ਕਹਿਣਗੇ ਤੇ ਮੈਨੂੰ ਖੜੇ ਐ ਕੁਝ ਗੁਰੂ ਜੀ ਆਪ ਜੇ ਬਾਤ ਬਤਾਓ ਹਮ ਆਪਸੇ ਬਾਤ ਕੁਛਣਾ ਚਾਹਤੇ ਗੁਰੂ ਜੀ ਐਸੇ ਗੁਰੂ ਜੀ ਐਸੇ ਤੇ ਮੈਂ ਉਹਨਾਂ ਨਾਲ ਕਦੇ ਵੀ ਲੜਦਾ ਵੀ ਤੂੰ ਮੈਨੂੰ ਆਏ ਕਿਉਂ ਕਹਿੰਦਾ ਮੈਂ ਪਤਾ ਚੁੱਪ ਤਾਂ ਰਹਿਣਾ ਵੀ ਇਹਨਾਂ ਦੀ ਭਾਸ਼ਾ ਜੈ ਇਹ ਇਹਨਾਂ ਦੇ ਆਦਤ ਬਣੀ ਹੋਈ ਹੈ ਇਹ ਟੀਚਰ ਨੂੰ ਵੱਡੇ ਨੂੰ ਜਿਹੜਾ ਕੋਈ ਇਹਨਾਂ ਨੂੰ ਮਿਲਦਾ ਹੈ ਇਹਨਾਂ ਦੇ ਸਵਾਮੀ ਪ੍ਰਚਾਰਕ ਇਹ ਗੁਰੂ ਜੀ ਕਹਿੰਦੇ ਨੇ Hindu mat ਵਿੱਚ ਗੁਰੂ ਜੀ ਕਹਿੰਦੇ ਨੇ ਇਹ ਪਾ ਇਹ ਸ਼ਬਦ ਪਰਜਲਤ ਹੋ ਗਿਆ ਤਾਂ ਕਰਕੇ ਇਹਦੇ ਐਵੇਂ ਮਸਲੇ ਨਾ ਬਣਾਈਏ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਅੱਡ ਨਾ ਹੋਈਏ ਸਾਰੇ ਇੱਕੋ ਬਣ ਕੇ ਰਹੀਏ ਪਰਾਪਰਾ ਬਣ ਕੇ ਰਹੀਏ ਅਕਲ ਨਾਲ ਚੱਲੀਏ ਗਿਆਨ ਲਈਏ ਸਮਝ ਲਈਏ ਦਿਮਾਗ ਚਲਾਈਏ ਆਪਣੇ ਜ਼ਿੰਦਗੀ ਸੋਹਣੀ ਬਣਾਈਏ ਭਾਈਚਾਰਕ ਸਾਂਝ ਹੋਰ ਵਧਾਈਏ ਪਿਆਰ ਬਣਾ ਕੇ ਰੱਖੀਏ ਨਕੀਆਂ ਨਕੀਆਂ ਗੱਲਾਂ ਦਾ ਕਾਹਦਾ ਖਲਾਰਾ ਪਾਉਣਾ ਗਿਆਨ ਸਤਿਗੁਰੂ ਅਸਲ ਚ ਸੱਚਾ ਗਿਆਨ ਹੈ ਉਸ ਗਿਆਨ ਨੂੰ ਆਪਣੀ ਜ਼ਿੰਦਗੀ ਚ ਲਿਆਓ ਗੁਰੂ ਨਾਨਕ ਦੇ ਜਿੰਨੇ ਮੰਨੀ ਨਾ ਉਹ ਕਾਹਦਾ ਗੁਰੂ ਨਾਨਕ ਦਾ ਤੇ ਗੁਰੂ ਰਬਦਾਸ ਜੀ ਦੀ ਜਿੰਨੇ ਨਾਮ ਮੰਨੀ ਉਹ ਕਾਹਦਾ ਗੁਰੂ ਰਬਦਾਸ ਉਹਨਾਂ ਦੇ ਬਚਨਾਂ ਤੇ ਪੜ ਮੰਨ ਲਈਏ ਤੇ ਨਾਨਕ ਗੁਰੂ ਨਾਨਕ ਦੇਵਾਲਿਆਂ ਨੇ ਗੁਰੂ ਨਾਨਕ ਦੀ ਮੰਨੀ ਨਾ ਦੂਜਿਆਂ ਨੇ ਮੰਨੀ ਮੰਨੀ ਤੇ ਕਿਸੇ ਨੇ ਵੀ ਨਹੀਂ ਲੜਾਈਆਂ ਸ਼ੁਰੂ ਕਰ ਲਈਆਂ ਝਗੜੇ ਸ਼ੁਰੂ ਕਰ ਲਏ ਨਾ ਗੱਲ ਨਾ ਬਾਤ ਮੇਰੀ ਜ਼ਿੰਦਗੀ ਸੋਹਣੀ ਬਣਾਤੀ ਉਹ ਤੇ ਤੁਸੀਂ ਰੱਬ ਕਹਿਣ ਲੱਗ ਜਾਓ ਤਾਂ ਨਹੀਂ ਫਰਕ ਪੈਂਦਾ ਜਦੋਂ ਜਦੋਂ ਬੰਦੇ ਦਾ ਜੀਵਨ ਹੀ ਬਣ ਜਾਏ ਜਦੋਂ ਜ਼ਿੰਦਗੀ ਸਬਰ ਜਾਏ ਜਿੱਥੋਂ ਸਬਰ ਜਾਏ ਬਸ ਠੀਕ ਹੈ